ਇਹਦਾ ਬੱਚਾ ਹੈ ਆਹ ਬੋਕਦਾ ਵੀ ਲੱਖ ਰੁਪਏ ਦਾ ਬੱਚੇ ਦਾ ਲੱਗ ਗਿਆ। ਕੁਆਲਿਟੀ ਨੂੰ ਸਲਾਮ ਹੈ ਤੇ ਬਾਬਾ ਜੀ ਦੇ ਚੋਲੇ ਨੂੰ ਵੀ ਸਲਾਮ ਹੈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਵਧੀਆ ਬਾਬਾ ਜੀ ਦਾ ਮੇਮਨ ਹੈ। ਧੰਨਵਾਦ ਬਾਬਾ ਜੀ ਦੇ ਜਿਹਨੇ ਕਿਹੀ ਜੀ ਬਰੀਡ ਸਾਂਭ ਕੇ ਰੱਖੀ ਹੈ। ਜਿਹਨੇ ਲਾਤਾ ਬਾਬਾ ਜੀ? ਹੈ
ਆ ਗਏ ਬੰਦੇ ਕੋਈ 60 ਲਾ ਗਿਆ ਐਂਡ 'ਚ ਲੱਖ ਰੁਪਏ ਜੀ।
ਲੱਖ ਲੱਗ ਗਿਆ ਬਾਬਾ ਜੀ।
ਹਾਂ ਜੀ ਹਾਂ ਝੂਠ ਨਹੀਂ ਮਾਰਦੇ ਬੰਦੇ।
ਬਾਬਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਇਹ ਕਹਿੰਦੇ ਵੀ ਝੂਠ ਨਹੀਂ ਮਾਰਦੇ ਸੀ।
ਇਹਦਾ ਬੱਚਾ ਇਹਦਾ ਬੱਚਾ ਜੀ।
ਇਹਦਾ ਬੱਚਾ ਹੈ ਆਹ ਬੋਕਦਾ ਵੀ ਲੱਖ ਰੁਪਏ ਦਾ ਬੱਚੇ ਦਾ ਲੱਗ ਗਿਆ। ਕੁਆਲਿਟੀ ਨੂੰ ਸਲਾਮ ਹੈ ਤੇ ਬਾਬਾ ਜੀ ਦੇ ਚੋਲੇ ਨੂੰ ਵੀ ਸਲਾਮ ਹੈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਵਧੀਆ ਬਾਬਾ ਜੀ ਦਾ ਮੇਮਨ ਹੈ। ਧੰਨਵਾਦ ਬਾਬਾ ਜੀ ਦੇ ਜਿਹਨੇ ਕਿਹੀ ਜੀ ਬਰੀਡ ਸਾਂਭ ਕੇ ਰੱਖੀ ਹੈ। ਫਤਿਹਗੜ੍ਹ ਸਾਹਿਬ ਤੋਂ ਆਏ ਨੇ ਬਾਬਾ ਜੀ।
ਨਹੀਂ ਚਮਕੌਰ ਸਾਹਿਬ ਤੋਂ ਜੀ।
ਚਮਕੌਰ ਸਾਹਿਬ ਤੋਂ।
ਆਪਣਾ ਪਿੰਡ ਬੂਬ ਮਾਜਰਾ ਜੀ ਹਾਂਜੀ
ਬੂਰ ਮਾਜਰਾ ਪਿੰਡ ਹੈ। ਬਾਬਾ ਜੀ ਚਮਕੌਰ ਸਾਹਿਬ ਤੋਂ ਆਏ ਨੇ ਜਿੱਥੇ ਸ਼ਹੀਦਾਂ ਪੁਰਸ਼ਾਂ ਦੀ ਧਰਤੀ ਹੈ।
ਬੱਕਰਾ ਬੱਕਰਾ
ਹਾਂਜੀ ਹਾਂ
ਬਹੁਤ ਵਧੀਆ। ਵਾਹ ਜੀ ਵਾਹ ਬਾਬਾ ਜੀ।
ਕੀ ਆ ਬੱਕਰੀਆਂ ਜੀ
ਬੱਕਰਾ ਜੀ ਬਹੁਤ ਵਧੀਆ ਬੱਚਾ ਜੀ।
ਕੰਨ ਬਹੁਤ ਆ ਮੇਮਨੇ ਦਾ।
ਖੜ ਜਾ ਖੜ ਜਾ ਖੜ ਜਾ ਖੜ ਜਾ ਇਹਦਾ ਬੱਚਾ ਜੀ
ਕੰਨੇ ਬਹੁਤ ਆ ਬਾਬਾ ਜੀ ਇਹਦਾ ਬੱਚਾ ਜੀ ਇਹ ਦੇਖੋ ਹਾ ਹਾ ਹਾ
ਇਹ ਮੇਲੇ ਤਾਂ ਆਪਣਾ ਮੁੱਲਾਂਪੁਰ ਦਾ 100 ਬੱਕਰੇ ਚੌਥੇ ਨੰਬਰ ਤੇ ਆਇਆ ਤਾਂ ਖੀਰਿਆਂ 'ਚ
100 ਬੱਕਰੇ ਤੋਂ ਜੀ ਚੌਥੇ ਨੰਬਰ ਤੇ ਆਇਆ ਸੀ।
ਮਾੜਾ ਗਾਹਾਂ ਕੱਢ ਲਓ
ਦੋ ਦੰਦ ਹੋਇਆ ਜੀ ਮਾਈਕ
ਦੋ ਦੰਦ ਬੱਕਰਾ ਹੈ। ਪੂਰਾ ਲਿਆ ਵੀਰੇ ਪੂਰਾ ਵਧੀਆ ਕੁਆਲਿਟੀ ਦਾ ਧੰਨਵਾਦ ਜੀ
ਅੱਛਾ
ਹੋਰ ਹੋਰ ਹੀ ਪਾਸੇ ਵਗ ਗਿਆ ਸੀ ਧੰਨਵਾਦ ਬਾਈ ਤਾਂ ਤੇ ਰੱਖ ਤਾਇਆ ਮੈਂ ਕਿ ਭੁੱਲ ਗਿਆ ਸੀ ਮੈਂ ਤੇਰੇ
ਕਹਾਂ ਕਰੇ ਕਿੱਧਰ ਹੈ?
ਉਹ ਤਾਰੀ ਲਵੇ ਦੀ।
ਫੜਾਤਾ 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 ਫੜਾਤਾ।
ਆ ਗਿਆ ਆ ਗਿਆ।
ਆ ਗਿਆ ਤਾਂ ਸਾਰੀ ਨਾ ਗਿਆ
ਤਾਰੀ ਲਵੇ ਛੱਡਿਆ ਜੀ। ਕਿਹੜੀ ਬੱਕਰੀਆਂ? ਚੱਲ।
ਤੇ ਆ ਵੀ ਬਾਈ ਦੀ ਪੱਠ ਹੈ ਜੀ ਬਾਬਾ ਜੀ।
ਹਾਂਜੀ ਹਾਂਜੀ
ਬਹੁਤ ਵਧੀਆ ਕੁਆਲਿਟੀ ਹੈ ਬਾਬਾ ਜੀ। ਵੇਚਣੀ ਤਾਂ ਹੈ ਹੀ ਨਹੀਂ ਤਾਂ ਹੈ।
ਇਹ ਮੁੰਡੇ ਦੀ ਜੀ, ਇਹ ਚਮਕੌਰ ਸਾਹਿਬ ਦਾ ਹੀ ਮੁੰਡਾ
ਫੜ ਕੇ ਪੁੱਛੀ ਦੀ ਵੇਚੋ ਨਹੀਂ ਨਹੀਂ ਅੱਛਾ ਵੇਚਣੀ ਨਹੀਂ। ਦੇਖੋ ਜੀ ਕੁਆਲਿਟੀ ਦੀ ਦੇਖੋ ਕੀ ਵਧੀਆ ਪੱਠ ਹੈ।
ਲੈ ਲਈ ਬਾਈ ਹੋਰ ਫੜ ਫੜ।
ਤੇ ਵਧੀਆ।
ਆ ਮਾਂ ਜੀ ਇਹਦੀ ਬੱਚੇ ਦੀ। ਇਹ ਦੋ ਦੰਦ ਦਾ ਜੀ ਦੋ ਦੰਦ ਫਲੂਣੇ ਸੂਈ ਹੈ ਜੀ
ਹਾਂ ਮਾਂ ਹੈ ਜੀ ਬੱਚੇ ਦੀ। ਅੱਛਾ ਬਾਬਾ ਜੀ। ਵਾਹ ਜੀ ਵਾਹ, ਧੰਨਵਾਦ ਜੀ।
ਦੋ ਦੰਦ
ਕਿਆ ਹੋਰ ਬਾਬਾ ਜੀ? ਕੋਈ ਹੈਗਾ ਪੰਜਾਬ ਦਾ ਪਸ਼ੂਆਂ ਦੀ ਕਿਤੇ ਵਾਹ ਜੀ ਵਾਹ ਧੰਨਵਾਦ ਜੀ। ਇਹ ਵੀ ਬਾਬਾ ਜੀ
ਹਾਂਜੀ ਇਹਦੀ ਆਪਣਾ ਚਮਕੌਰ ਸਾਹਿਬ ਵਾਲੇ ਮੁੰਡੇ ਦੀ।
ਇਹ ਚਮਕੌਰ ਸਾਹਿਬ ਵਾਲੇ ਮੁੰਡੇ ਦੀ ਹੈ ਜੀ ਬੱਕਰੀ ਵਧੀਆ। ਮੇਮਣੀ ਦੋਏ ਦੰਦ ਇਹ ਹੈ। ਦੋ ਦੋ ਦੰਦ ਪੱਠਾਂ ਨੇ ਬਾਬੇ ਦੀਆਂ ਕੱਦ ਪੂਰੇ ਕਰਾ ਗਿਆ ਦੇਖੋ ਜੀ ਇਹ ਡੱਬਾ ਪੂਰਾ ਵਧੀਆ ਗੁਲਾਬੀ ਪਿਓਰ ਬੱਚਾ।
ਹਾਂਜੀ ਹਾਂ ਆਹ ਪੱਟ ਖੀਰੀ ਆ ਜੀ।
ਬ- ਪੱਠਾ ਹੀ ਪੱਠੇ ਆ ਬਾਬੇ ਜੀ ਰੱਖੀ ਸਾਰੇ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ ਤੇ ਸਮਾਂ ਵੀ ਥੋੜਾ ਰਹਿ ਗਿਆ।
ਹਾਂਜੀ ਹਾਂਜੀ ਪੱਟ ਪੱਟ ਹੈ
ਇਹ ਪੱਠ ਹੈ।
ਹਾਂਜੀ ਹਾਂਜੀ
ਹਾਂਜੀ ਪੱਠ ਬਾਬਾ ਜੀ ਤੇਰੀਆਂ ਬੱਕਰੀਆਂ ਦੇ ਕੰਨੇ ਬਹੁਤ ਡਬਲ ਨੇ।
ਕੰਨ ਬਹੁਤ ਨੇ ਬਾਬੇ ਦੀਆਂ ਬੱਕਰੀਆਂ ਦੇ।
ਇਹਦੀ ਮਾਂ ਵੀ ਦਿਖਾਉਂਦੇ ਮਾਂ ਵੀ ਦਿਖਾਉਂਦੇ
ਹੈ? ਬਹੁਤ ਵਧੀਆ ਕੁਆਲਿਟੀ ਹੈ ਬਾਬਾ ਜੀ। ਨਾ ਜੀ ਨਾ ਇਹ ਵੀ ਨਾਗਰੀ ਹੈ ਪਿਓਰ।
ਆਹ ਮਾਂ ਜੀ।
ਇਹ ਮਾਂ ਹੈ ਜੀ ਇਹਦੀ?
ਆਹ ਦਿਖਾ ਬੱਕਰਾ ਬੱਕਰਾ ਹੀ ਲੋਹਾ ਜੀ।
ਇਹ ਲੋਹਾ ਬੱਚਾ ਜੀ।
ਖੀਰਾ ਜੀ।
ਹੀਰਾ ਹੈ? ਨਾ ਵੀ ਦੰਦੇ ਨਹੀਂ ਤੋੜੇ ਤਾਂ ਬੱਕਰੀਆਂ ਭਜਾਈ ਫਿਰਦਾ ਸੀ।
ਹਾਂਜੀ
ਇਹ ਬਹੁਤ ਵਧੀਆ ਮਾਲ ਹੈ ਜੀ ਬਾਬਾ ਜੀ ਦਾ ਜਿਆਦੇ ਸਮਾਂ ਨਹੀਂ ਲੈਂਦੇ ਤੇ ਹੁਣ ਸਮਾਂ ਵੀ ਘੱਟ ਰਹਿ ਗਿਆ।
ਇਹਦਾ ਮੁੰਡੇ ਦਾ ਹੀ ਹੈ ਚਮਕੌਰ ਸਾਹਿਬ ਦਾ
ਬਾਬਾ ਜੀ ਉਰੇ ਆ ਜਾਓ।
ਨੰਬਰ ਬੋਲ ਦੋ ਬਾਈ।
ਨੰਬਰ ਬਾਬਾ ਜੀ।
ਨੰਬਰ ਹੀ 84374 40478 ਜੀ 84374 40478 ਜੀ ਆਪਣਾ ਬੋਲ ਦੇ ਵੀਰੇ
ਤੁਹਾਡਾ ਬੋਲ ਦੇ ਬਾਈ।
82849 01502 82849 01502।
ਇੱਕ ਵਾਰੀ ਹੋ
ਇੱਕੋ ਬੱਚਾ ਲੋਹਾ ਦਿਖਾਓ ਜੀ ਚੱਕ ਕੇ।
ਆ ਪੱਠ ਦਿਖਾ ਦੇ।
ਉਹ ਲੋਹਾ ਚੱਕ ਲਿਆ ਬਾਈ ਉਹ ਲੋਹਾ
ਆ ਆ ਮਾ ਆ ਇਹਦੀ ਓਏ ਓਏ ਆ ਮਾਂ ਹੀ ਲੋਹੇ ਦੀ।
ਆ ਮਾਂ ਹੈ ਜੀ ਲੋਹੇ ਦੀ।
ਜਿਹੜਾ ਖਾਨਦਾਨ ਆ ਸਾਰਾ ਕਾਲੇ ਬੱਚੇ ਤੇ ਲਾ ਪੱਠਾ ਹੀ ਇਹਦੀਆਂ ਹੀ
ਇਹ ਦੇਖੋ ਜੀ ਕਿੱਡਾ ਕਿੱਡਾ ਕੰਨ ਹੈ ਬੱਚਿਆਂ ਦਾ।
ਇਹ ਸਿਕੰਦਰਪੁਰੀ ਵਾਲੇ ਬੱਕਰੇ ਦਾ ਹੀ ਸਿਕੰਦਰਪੁਰੀ ਵਾਲਾ ਸਵਰਨਾ ਨਹੀਂ ਉਹਨਾਂ ਦੇ ਬੱਕਰੇ ਦਾ ਬੱਚਾ ਹੀ ਇਹ ਨਹੀਂ ਜੀ, ਇਹ ਬੱਚਾ ਹੋਰ ਹੈ ਜੀ।
ਹਾਂਜੀ ਇਹ ਵੀ ਲਿਆ ਬਈ ਉਰੇ ਇਹ ਵੀ ਉਸੇ ਦਾ ਹੀ। ਇਹ ਬੱਚਾ ਹੋਰ ਹੈ ਬਾਬੇ ਲਵੇ ਐਨ ਟੌਪ ਕੁਆਲਿਟੀ ਹੈ ਜੀ ਵਧੀਆ ਮਾਲ ਹੈ ਬਾਬਾ ਜੀ ਦਾ ਧੰਨਵਾਦ ਬਾਬਾ ਜੀ ਦਾ ਜਿਹੜਾ ਕਿ ਆਪਦੇ ਵਿਰਸੇ ਨੂੰ ਸਾਂਭੀ ਬੈਠਾ ਹੈ।
ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਮੁੱਲ ਪੂਰਾ ਪੈ ਜਾਂਦਾ।
ਹਾਂਜੀ ਹਾਂਜੀ
ਕਿਉਂਕਿ ਬਾਬਾ ਜੀ ਹੁਣ ਸਮਾਂ ਘੱਟ ਹੈ ਵੀਡੀਓ 5-7 ਮਿੰਟ ਦੀ ਹੀ ਚੱਲੂ ਕਿਉਂ ਨੇਰੇ ਚ ਵੀਡੀਓ ਨਹੀਂ ਵਧੀਆ ਬਣਦੀ।
ਠੀਕ ਹੈ ਜੀ ਠੀਕ ਹੈ ਠੀਕ
ਤੇ ਹੁਣ ਸਾਨੂੰ ਦਿਓ ਇਜਾਜ਼ਤ ਕਿਤੇ ਪਿੰਡ ਸੱਦੋ ਫਿਰ ਅਸੀਂ ਦੋ ਚਾਰ ਵੀਡੀਓ ਤੇਰੇ ਨਾਲ ਫਿਰ ਕੇ ਦਿਨੇ ਬਣਾਵਾਂਗੇ ਫਿਰ ਫਤਿਹ ਦੇ ਜਕਾਰੇ ਪੂਰੇ ਛਡਾਵਾਂਗੇ।
ਪਿੰਡ ਸੱਤ ਦੇ
ਠੀਕ ਹੈ ਬਾਬਾ ਜੀ ਸਤਿ ਸ੍ਰੀ ਅਕਾਲ। ਹਾਂ ਬਾਈ
ਉਹ ਮਾਣਾ ਫਿਰ।
ਕੋਈ ਗੱਲ ਨਹੀਂ ਜਿਹੜਾ।